ਸਰਕਾਰ ਸਿਰਫ ਤੇ ਸਿਰਫ ਗੱਲਾਂ ਨਾਲ ਚੱਲ ਰਹੀ ਆ। ਦਿੱਲੀ ਦੇ ਲੋਕ ਇੱਥੇ ਆਣ ਕੇ ਸਰਕਾਰ ਚਲਾ ਰਹੇ, ਜਿਨ੍ਹਾਂ ਨੂੰ ਪੰਜਾਬ ਦਾ ਕੋਈ ਭੇਦ ਨਹੀਂ ਆ। ਇਹ ਸਰਕਾਰ ਜਿਹੜੀ ਆ ਵਾਤਾਵਰਨ ਨੂੰ ਖੁਦ ਖਰਾਬ ਕਰ ਰਹੀ ਆ। ਨਸ਼ਾ ਇੱਥੇ ਬਣ ਰਿਹਾ, ਜਿਹੜੀ ਡਰੱਗਸ ਆ, ਜਿਹੜੀ ਜਿਹੜੀ ਆਪਾਂ ਸਿੰਥੈਟਿਕ ਡਰੱਗ ਕਹਿੰਦੇ ਆ, ਉਹ ਫੈਕਟਰੀਆਂ 'ਚ ਬਣ ਰਹੀ ਆ। ਦੱਸੇ bhagwant mann ਸਰਕਾਰ ਵੀ ਕਿਹੜੀ ਫੈਕਟਰੀ ਦੇ ਉੱਤੇ ਜਿਹੜਾ ਬਲਡੋਜ਼ਰ ਚੱਲਿਆ? ਕੋਈ ਬਲਡੋਜ਼ਰ ਨਹੀਂ ਚੱਲਿਆ। ਐਸਐਸਪੀ ਹਰਦਿਆਲ ਸਿੰਘ ਮਾਨ ਦੀ ਰਿਪੋਰਟ ਸੀ। ਇਹਨਾਂ ਰਿਪੋਰਟ, ਇਹ ਹਰਦਿਆਲ ਸਿੰਘ ਮਾਨ ਦੀ ਰਿਪੋਰਟ ਲਾਗੂ ਕਰਨ ਦੀ ਗੱਲ, ਉਹ ਕਾਰਵਾਈ ਕਰਨ ਦੀ ਗੱਲ bhagwant mann ਵੀ ਕਿਸੇ ਟਾਈਮ ਜਦੋਂ ਐਮਪੀ ਸੀ ਕਹਿੰਦੇ ਰਹੇ ਆ, ਪਰ ਅੱਜ ਉਹ ਰਿਪੋਰਟ ਦੀ ਕੋਈ ਗੱਲ ਨਹੀਂ ਆ। ਕਿਸੇ ਫੈਕਟਰੀ ਨੂੰ ਨਹੀਂ ਢਾਇਆ ਗਿਆ। ਜੋ ਬੀਬੀ ਨੂੰ ਬੀਬੀ ਫੜੀ ਗਈ ਆ, ਉਹਦੇ ਉਹ ਤੇ ਸਿਰਫ ਇੱਕ ਪਰਦਾ ਪਾਉਣ ਦੀ ਗੱਲ ਹੈ। ਬੀਬੀ ਦੇ ਪਿੱਛੇ ਵੱਡੇ ਵੱਡੇ ਮਗਰਮੱਛ ਆ, ਉਹਨਾਂ ਨੂੰ ਵੀ ਕਾਬੂ ਕਰਨਾ ਚਾਹੀਦਾ। ਜੇ ਜਿਹੜੇ ਹਿਸਾਬ ਨਾਲ ਸੀਆਰਪੀ ਦੀ ਬੰਦੂਕ ਦੀ ਨੋਕ ਦੇ ਨਾਲ ਉੱਥੇ ਜੰਗਲ ਤੇ ਜਲ ਜ਼ਮੀਨ ਲੁੱਟੀ ਜਾ ਰਹੀ ਆ, ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਾਲਾਂ ਦੇ ਮਹੀਨਿਆਂ ਦੇ ਵਿੱਚ ਇਹ ਜਿਹੜੀ ਪੰਜਾਬ ਦੀਆਂ ਉਪਜਾਊ ਜ਼ਮੀਨਾਂ ਨੇ, ਇਹ ਵੀ ਬੰਦੂਕ ਦੇ ਨੋਕ ਦੇ ਨਾਲ ਲੁੱਟੀਆਂ ਜਾਣਗੀਆਂ, ਲੋਕਾਂ ਕੋਲ ਖੋਹੀਆਂ ਜਾਣਗੀਆਂ। ਪਿੰਡਾਂ ਦੇ ਵਿੱਚ ਸੀਆਰਪੀ ਆਣ ਕੇ ਬੈਠੂਗੀ।
ਕਿਸਾਨ ਲਗਾਤਾਰ ਸੰਘਰਸ਼ ਦੇ ਰਾਹ ਤੇ ਨੇ। ਸਰਕਾਰਾਂ ਵੱਲੋਂ ਲਗਾਤਾਰ ਨਸ਼ੇ ਦੇ ਖਿਲਾਫ ਜਿਹੜਾ ਬੁਲਡੋਜ਼ਰ ਐਕਸ਼ਨ ਕੀਤੇ ਜਾ ਰਹੇ ਨੇ, ਦੂਜੇ ਪਾਸੇ ਲਗਾਤਾਰ ਕਿਸਾਨਾਂ ਦੇ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ। ਸਾਡੇ ਨਾਲ ਪਰਮਿੰਦਰ ਸਿੰਘ ਵੜੈਚ ਨੇ। ਵੜੈਚ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ? ਇੱਕ ਪਾਸੇ ਤੁਸੀਂ ਲਗਾਤਾਰ ਸਰਕਾਰਾਂ ਦਾ ਵਿਰੋਧ ਕਰ ਰਹੇ ਹੋ, ਸਰਕਾਰ ਲਗਾਤਾਰ ਨਸ਼ੇ ਨੂੰ ਨੱਥ ਪਾਉਣ ਵਾਸਤੇ ਬੁਲਡੋਜ਼ਰ ਐਕਸ਼ਨ ਕਰ ਰਹੀ ਆ, ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚਲਾਏ ਜਾਏ ਨੇ। ਕੱਲ ਇੱਕ ਜਿਹੜੀ ਮਹਿਲਾ ਕਾਂਸਟੇਬਲ ਆ ਉਹਨੂੰ ਗ੍ਰਿਫਤਾਰ ਕੀਤਾ ਗਿਆ, ਉੱਤੇ ਵੀ ਕਾਰਵਾਈ ਕੀਤੀ ਗਈ ਹੈ ਜੀ।
ਵੇਖੋ, ਜਿਹੜੀ ਨਸ਼ੇ ਦੇ ਖਿਲਾਫ ਕਾਰਵਾਈ ਕਰਨ ਦੀ ਗੱਲ ਆ, ਉਹ ਤੇ ਜਥੇਬੰਦੀਆਂ ਬਹੁਤ ਸਮੇਂ ਤੋਂ ਆਂਦੀਆਂ ਵੀ ਨਸ਼ੇ ਤੇ ਕਾਰਵਾਈ ਕਰੋ। ਤਿੰਨ ਸਾਲ ਬਾਅਦ ਹੀ bhagwant mann ਨੂੰ ਚੇਤਾ ਆਉਣਾ ਸੀਗਾ। ਦੂਸਰੇ ਪਾਸੇ ਜਿਹੜੀ ਬੀਬੀ ਫੜੀ ਗਈ ਆ, ਉਹ ਤੇ ਇੱਕ ਬਹੁਤ ਛੋਟੀ ਜੀ ਇੱਕ ਕਹਿ ਸਕਦੇ ਆ, ਬਹੁਤ ਛੋਟਾ ਛੋਟੀ ਗੱਲ ਆ। ਉਹ ਤੇ ਸਿਰਫ ਇੱਕ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਬੜੇ ਵੱਡੇ ਵੱਡੇ ਅਧਿਕਾਰੀ ਪੁਲਿਸ ਦੇ, ਉਹ ਜਿਹੜੇ ਆ, ਉਹਨਾਂ ਦੇ ਨਾਂ ਅਜੇ ਤੱਕ ਨਸ਼ਰ ਨਹੀਂ ਹੋਣ ਡੇ। ਪਿਛਲੇ ਦਿਨੀ ਜਿਹੜਾ ਵਾ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਸੀਗਾ, ਔਨ ਰਿਕਾਰਡ ਕਿਹਾ ਸੀ, aam aadmi party ਦੇ ਵਿਧਾਇਕ ਨੇ ਅੰਮ੍ਰਿਤਸਰ ਨਾਰਥ ਤੋਂ, ਉਹਨਾਂ ਨੇ ਕਿਹਾ ਸੀ ਵੀ ਇੱਕ ਐਸਪੀ ਤੇ ਇੱਕ ਏਸੀਪੀ ਮੇਰੇ ਇਲਾਕੇ ਦਾ ਜਿਹੜਾ ਲੰਮੇ ਸਮੇਂ ਤੋਂ ਲੱਗਾ ਆ ਤੇ ਰਾਘਵ ਚੱਢੇ ਦੀ ਸ਼ਹਿ ਤੇ ਨਸ਼ਾ ਵਿਕਾ ਰਿਹਾ। ਇਹ ਗੱਲ ਕੁੰਵਰ ਵਿਜੇ ਪ੍ਰਤਾਪ ਕਹਿ ਕਹਿ ਚੁੱਕੇ ਆ। ਜਿਹੜੀ ਗੱਲ ਕਰਦੇ ਆ ਬਲਡੋਜ਼ਰ ਕਲਚਰ ਦੀ, ਅਸੀਂ ਇਸ ਤੋਂ ਪਹਿਲਾਂ ਭਾਰਤੀ kisan ਏਕਤਾ ਉਗਰਾਹਾਂ ਵੱਲੋਂ ਇਹ ਕੰਪੇਨ ਚਲਾਈ ਗਈ, ਪਿੰਡਾਂ ਦੇ ਵਿੱਚ ਧਰਨੇ ਦਿੱਤੇ ਗਏ ਸੀ, ਪੁਲਿਸ ਸਿਆਸੀ ਤੇ ਸਮਗਲਰ ਗੱਠਜੋੜ ਜਿਹੜਾ ਨੰਗਾ ਕੀਤਾ ਜਾਵੇ। ਜਿਹੜਾ ਸਤਾਰਾਂ ਗ੍ਰਾਮ ਦੀ ਗੱਲ ਕਰਨ ਦੇ ਆ, ਸਤਾਰਾਂ ਗ੍ਰਾਮ ਫੜਿਆ ਗਿਆ ਬੀਬੀ ਦੀ ਥਾਰ ਦੇ ਵਿੱਚੋਂ, ਉਸ ਤੋਂ ਜਿਹੜਾ ਵੱਡਾ ਜਿਹੜਾ ਆ ਰਿਹਾ ਵਾ, ਜਿਹੜਾ ਉੱਥੋਂ ਅਡਾਨੀ ਦੀ ਬੰਦਰਗਾਹ ਤੋਂ ਆ ਰਿਹਾ, ਇੱਕੀ ਇੱਕੀ ਹਜ਼ਾਰ ਕੁਇੰਟਲ ਆ ਰਿਹਾ, ਉੱਥੇ ਕਿਉਂ ਨਹੀਂ ਗੱਲ ਕੀਤੀ ਜਾ ਰਹੀ? ਕਿਹੜਾ ਅਡਾਨੀ ਦਾ ਮਾਲ ਢਾਇਆ ਵਾ? ਜੇ ਕੋਈ ਛੋਟਾ ਸਮਗਲਰ ਫੜ ਲਿਆ ਜਾਂਦਾ, ਗ੍ਰਾਮ, ਦੋ ਗ੍ਰਾਮ, ਦਸ ਗ੍ਰਾਮ ਵਾਲਾ, ਉਹਦੇ ਘਰਾਂ ਤੇ ਬਲਡੋਜ਼ਰ ਫਿਰ ਰਹੇ ਆ। ਤੇ ਜਿਹੜੀ ਅੱਜ ਤੋਂ ਕੁਝ ਸਮਾਂ ਪਹਿਲਾਂ ਜਦੋਂ ਇਹ ਮੁੱਖ ਮੰਤਰੀ ਖੁਦ ਬਿਆਨ ਦੇ ਚੁੱਕੇ, ਸਾਡੇ ਕੋਲ ਵੀਡੀਓ ਤੱਕ ਹੈਗੀਆਂ ਵੀ ਨਸ਼ਾ ਬਾਹਰੋਂ ਬਹੁਤ ਘੱਟ ਆਉਂਦਾ, ਨਸ਼ਾ ਇੱਥੇ ਬਣ ਰਿਹਾ। ਜਿਹੜੀ ਡਰੱਗਸ ਆ, ਜਿਹੜੀ ਜਿਹੜੀ ਆਪਾਂ ਸਿੰਥੈਟਿਕ ਡਰੱਗ ਕਹਿਣ ਦੇ ਆ, ਉਹ ਫੈਕਟਰੀਆਂ 'ਚ ਬਣ ਰਹੀ ਆ। ਦੱਸੇ bhagwant mann ਸਰਕਾਰ ਵੀ ਕਿਹੜੀ ਫੈਕਟਰੀ ਦੇ ਉੱਤੇ ਜਿਹੜਾ ਬਲਡੋਜ਼ਰ ਚੱਲਿਆ ਵਾ? ਕੋਈ ਬਲਡੋਜ਼ਰ ਨਹੀਂ ਚੱਲਿਆ। ਐਸਐਸਪੀ ਹਰਦਿਆਲ ਸਿੰਘ ਮਾਨ ਦੀ ਰਿਪੋਰਟ ਸੀ। ਇਹਨਾਂ ਰਿਪੋਰਟ, ਇਹ ਹਰਦਿਆਲ ਸਿੰਘ ਮਾਨ ਦੀ ਰਿਪੋਰਟ ਲਾਗੂ ਕਰਨ ਦੀ ਗੱਲ, ਉਹ ਕਾਰਵਾਈ ਕਰਨ ਦੀ ਗੱਲ bhagwant mann ਵੀ ਕਿਸੇ ਟਾਈਮ ਜਦੋਂ ਐਮਪੀ ਸੀ ਕਹਿੰਦੇ ਰਹੇ ਆ, ਪਰ ਅੱਜ ਉਹ ਰਿਪੋਰਟ ਦੀ ਕੋਈ ਗੱਲ ਨਹੀਂ ਆ। ਕਿਸੇ ਫੈਕਟਰੀ ਨੂੰ ਨਹੀਂ ਢਾਇਆ ਗਿਆ। ਜੋ ਬੀਬੀ ਨੂੰ ਬੀਬੀ ਫੜੀ ਗਈ ਆ, ਉਹਦੇ ਉਹ ਤੇ ਸਿਰਫ ਇੱਕ ਪਰਦਾ ਪਾਉਣ ਦੀ ਗੱਲ ਹੈ। ਬੀਬੀ ਦੇ ਪਿੱਛੇ ਵੱਡੇ ਵੱਡੇ ਮਗਰਮੱਛ ਆ, ਉਹਨਾਂ ਨੂੰ ਵੀ ਕਾਬੂ ਕਰਨਾ ਚਾਹੀਦਾ।
ਦੂਜੇ ਪਾਸੇ ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਇੱਕ ਮਹਿਲਾ ਕਾਂਸਟੇਬਲ ਫੜੀ ਗਈ ਆ, ਉੱਤੇ ਕਾਰਵਾਈ ਵੀ ਕੀਤੀ ਗਈ ਆ, ਹੁਣ ਇਹ ਵੀ ਐਕਸ਼ਨ ਕਹਿੰਦੇ ਲਿਆ ਜਾਵੇਗਾ, ਉਹਦਾ ਘਰ ਵੀ ਢਾਇਆ ਜਾਵੇਗਾ, ਪਰ ਤੁਹਾਨੂੰ ਲੱਗਦਾ ਵੀ ਉਹਦੇ ਪਿੱਛੇ ਬਹੁਤ ਸਾਰੇ ਲੋਕ ਨੇ, ਕੋਈ ਅਫਸਰਸ਼ਾਹੀ ਹੋ ਸਕਦੇ ਨੇ, ਕੋਈ ਪੋਲੀਟੀਸ਼ੀਅਨ ਹੋ ਸਕਦੇ ਨੇ ਜਿਨ੍ਹਾਂ ਪਿੱਛੇ ਉਹ ਕੰਮ ਕਰ ਰਹੀ ਸੀਗੀ?
ਵੇਖੋ, ਉਹਦੇ ਪਿੱਛੇ ਇੱਕ ਆਈਪੀਐਸ ਦਾ ਨਾਮ ਵੀ ਮੀਡੀਆ 'ਚ ਚੱਲ ਰਿਹਾ ਵੀ ਕੋਈ ਆਈਪੀਐਸ ਉਹਦੇ ਮਗਰ ਆ, ਕੋਈ ਕਾਲ ਡਿਟੇਲ, ਕੋਈ ਚੈ WhatsApp chat ਵੀ ਸਾਹਮਣੇ ਆ ਹੋ ਸਕਦਾ ਆਉਣ ਦੇ ਨਾਲ ਜਾਂਚ ਆ ਜੇ। ਪਰ ਅਸੀਂ ਬੀਬੀ ਨੂੰ ਲੈ ਕੇ ਇੰਨਾ ਹੱਲਾ ਗੁੱਲਾ ਕਰੀਏ, ਬੀਬੀ ਇੱਕ ਬਹੁਤ ਛੋਟਾ ਜਿਹਾ ਇੱਕ ਕਹਿ ਸਕਦੇ ਆ ਸਮਗਲਰ ਨਹੀਂ ਕਹਿ ਸਕਦੇ ਉਹਨੂੰ, ਇੱਕ ਛੋਟਾ ਜਿਹਾ ਇੱਕ ਸਲੀਪਰ ਸੈੱਲ ਆ। ਉਹ ਸਲੀਪਰ ਸੈੱਲ ਆ ਜਿਹੜਾ ਜਿਹਦਾ ਇੱਕ ਵੱਡੇ ਵੱਡੇ ਅਫਸਰਾਂ ਦਾ, ਵੱਡੇ ਵੱਡੇ ਜਿਹੜੇ ਕਾਰਪੋਰੇਟ ਆ, ਵੱਡੇ ਵੱਡੇ ਜਿਹੜੇ ਸਿਆਸੀ ਆਪਣੇ ਸਿਆਸਤ ਦੇ ਵਿੱਚ ਆ, ਉਹਨਾਂ ਦਾ ਇੱਕ ਸਲੀਪਰ ਸੈੱਲ ਆ। ਸਲੀਪਰ ਸੈੱਲ ਨੂੰ ਫੜਿਆ ਜਾਵੇ, ਉੱਤੇ ਡਿੰਗਾ ਮਾਰੀਆਂ ਜਾਣ, ਉਹ ਕੋਈ ਵੱਡੀ ਗੱਲ ਨਹੀਂ ਆ।
ਪਰ ਤੁਸੀਂ ਕਹਿ ਰਹੇ ਹੋ ਕਿ ਇੱਕ ਛੋਟਾ ਜਿਹਾ ਵਪਾਰ ਕਰਦੀ ਸੀ, ਕੋਈ ਵੱਡੀ ਸਮਗਲਰ ਨਹੀਂ ਕਹਿ ਸਕਦੇ, ਪਰ ਕਿਤੋਂ ਥਾਰਾ ਗੱਡੀਆਂ ਰੱਖਣੀਆਂ, ਫਿਰ ਲਗਜ਼ਰੀ ਗੱਡੀਆਂ ਰੱਖਣੀਆਂ, ਤਿੰਨ ਤਿੰਨ ਮੰਜ਼ਲੀਆਂ ਕਰੋੜਾਂ ਦੀਆਂ ਕੋਠੀਆਂ ਰੱਖਣੀਆਂ, ਇੱਕ ਕਾਂਸਟੇਬਲ ਵਾਸਤੇ ਤੁਹਾਨੂੰ ਲੱਗਦਾ ਕਿ ਇੰਨੀ ਕੁ ਸਰਕਾਰ ਤਨਖਾਹ ਦੇ ਦਿੰਦੀ ਆ ਵੀ ਇੱਕ ਕਾਂਸਟੇਬਲ ਜਿਹੜੀ ਆ ਲਗਜ਼ਰੀ ਜ਼ਿੰਦਗੀ ਜੀ ਸਕਦਾ ਜੀ?
ਇੱਕ ਸਾਬਕਾ ਅਫਸਰ ਆ ਪੁਲਿਸ ਦੇ, ਉਹਨਾਂ ਨੇ ਕਿਹਾ ਸੀ ਵੀ ਜਿਹੜੇ ਆਈਪੀਐਸ ਆ, ਜਿੰਨੇ ਜਿੰਨੇ ਪੰਜਾਬ ਦੇ ਵਿੱਚ ਸ਼ੁਰੂ ਤੋਂ ਭਰਤੀ ਹੁੰਦੇ ਆ ਤੇ ਐਂਡ ਤੱਕ ਉਹਨਾਂ ਦੀ ਪ੍ਰਾਪਰਟੀ ਦੀ ਜਾਂਚ ਕਰਾਈ ਜਾਵੇ। ਅਸੀਂ ਬੀਬੀ ਤੇ ਰਹਿ ਗਏ ਆ। ਬੀਬੀ ਜੇ ਇੱਕ ਕਾਂਸਟੇਬਲ ਹੋ ਕੇ ਇੱਥੋਂ ਤੱਕ ਕਰ ਸਕਦੀ ਆ, ਤੇ ਜਿਹੜੇ ਵੱਡੇ ਵੱਡੇ ਜਿਹੜੇ ਚੱਲ ਗਏ ਆ, ਵੱਡੇ ਵੱਡੇ ਅਫਸਰ ਜਿਨ੍ਹਾਂ ਦੇ ਪਤਾ ਨਹੀਂ ਮੋਢਿਆਂ ਤੇ ਕਿੰਨੇ ਤਾਰੇ ਆ, ਉਹ ਉਹਨਾਂ ਦੀ ਜੇ ਜਾਂਚ ਹੋਵੇ, ਜੇ ਉਹਨਾਂ ਨੂੰ ਚੰਗੀ ਤਰ੍ਹਾਂ ਪਰਖਿਆ ਜਾਵੇ, ਜੇ ਪੂਰੀ ਸਟੱਡੀ ਕੀਤੀ ਜਾਵੇ, ਉਹ ਤੋਂ ਕਿੱਡਾ ਵੱਡਾ ਕਾਲਾ ਮਾਲਾ ਨਿਕਲ ਸਕਦਾ। ਬੀਬੀ ਵੀ ਫੜੀ ਜਾਊਗੀ ਤੇ ਨਾਲ ਉਹਦੇ ਜਿਹੜੇ ਮਗਰ ਖਲੋਤੇ ਉਹ ਵੀ ਫੜੇ ਜਾਣਗੇ।
ਹੈਦਰਾਬਾਦ ਦੇ ਇੱਕ ਜੰਗਲ ਦੀ ਕਾਫੀ ਚਰਚਾ ਚੱਲ ਰਹੀ ਆ, ਜੰਗਲ ਨੂੰ ਜਿਹੜਾ ਕੱਟਿਆ ਜਾ ਰਿਹਾ, ਪੰਛੀਆਂ ਤੇ ਵੀ ਕਾਫੀ ਜਿਹੜਾ ਅਤਿਆਚਾਰ ਹੋਇਆ, ਪੰਛੀ ਰੋਂਦਿਆਂ ਦੀ ਜਿਹੜੀ ਆਵਾਜ਼ ਵੀ ਆ ਰਹੀ ਹੈ, ਤੁਸੀਂ ਕਿਵੇਂ ਵੇਖਦੇ ਹੋ, ਕਿਸਾਨ ਜਥੇਬੰਦੀਆਂ ਕਿਵੇਂ ਵੇਖਦੀਆਂ?
ਤੇਲੰਗਾਨਾ ਦੇ ਵਿੱਚ ਹੈਦਰਾਬਾਦ ਦੇ ਵਿੱਚ ਯੂਨੀਵਰਸਿਟੀ, ਉਹਦੀ ਚਾਰ ਸੌ ਕਿੱਲਾ ਜ਼ਮੀਨ ਆ ਜਿਹਦੇ ਉੱਤੇ ਬਲਡੋਜ਼ਰ ਚੱਲ ਰਿਹਾ। ਜਿਹੜਾ ਬਲਡੋਜ਼ਰ, ਕਿਉਂਕਿ ਉਧਰ ਦੇ ਲੋਕ, ਉਹ ਵਾਤਾਵਰਨ ਬਚਾਉਣ ਵਾਲੇ ਲੋਕ ਜਿਹੜੇ ਆ, ਉਹ ਉਹ ਜੰਗਲ ਬਚਾਉਣ ਲਈ ਲਗਾ ਲਗਾਤਾਰ ਜਦੋਜਹਿਦ ਕਰ ਰਹੇ ਆ। ਇਹ ਇਕੱਲਾ ਹੈਦਰਾਬਾਦ 'ਚ ਨਹੀਂ ਹੋਣ ਡਿਆ, ਇਹ ਪੂਰੇ ਛੱਤੀਸਗੜ੍ਹ, ਝਾਰਖੰਡ, ਹੈਦਰਾਬਾਦ ਜਿਹੜੇ ਜਿਹੜੇ ਇਲਾਕੇ ਸਾਰਿਆਂ 'ਚ ਹੋ ਰਿਹਾ। ਕਾਰਪੋਰੇਟ ਘਰਾਣਿਆਂ ਨੂੰ ਮਹਿੰਗੀਆਂ ਜ਼ਮੀਨਾਂ, ਉਧਰ ਦੇ ਖਣਿਜ ਪਦਾਰਥ ਜਿਹੜੇ ਉਧਰ ਦੇ ਧਰਤੀ ਦੇ ਵਿੱਚ ਆ, ਲੋਹਾ ਵਾ, ਹੋਰ ਬੜੇ ਕੋਲਾ ਵਾ, ਪਤਾ ਨਹੀਂ ਕਿੰਨੇ ਕੁ ਪਦਾਰਥ ਆ ਜਿਹੜੇ ਉਹ ਕਾਰਪੋਰੇਟ ਦੀ ਅੱਖ ਆ। ਜਿਵੇਂ ਪੰਜਾਬ ਦੇ ਵਿੱਚ ਜ਼ਮੀਨਾਂ ਤੇ ਅੱਖ ਆ, ਐਵੇਂ ਹੀ ਕਾਰਪੋਰੇਟ ਦੀ ਅੱਖ ਉਹਨਾਂ ਜੰਗਲਾਂ ਤੇ ਆ। ਜੰਗਲਾਂ ਦੇ ਵਿੱਚੋਂ ਖਣਿਜ ਪਦਾਰਥ ਕੱਢਣਾ ਚਾਹੁੰਦੀ, ਕਾਰਪੋਰੇਟ ਘਰਾਣੇ ਕੱਢਣਾ ਚਾਹੁੰਦੇ ਤੇ ਉਹਨੂੰ ਆਪਣੇ ਦੇਸ਼ਾਂ 'ਚ ਕੱਢ ਕੇ ਵੇਚਣਾ ਚਾਹੁੰਦੇ ਆ। ਸੋ ਉਹ ਲੋਕ ਲੜ ਰਹੇ ਆ। ਅਸੀਂ ਪਿਛਲੇ ਦਿਨੀ ਹਿਮਾਂਸ਼ੂ ਕੁਮਾਰ ਜੀ ਨੂੰ ਸੁਣਿਆ, ਜਿਹੜੇ ਐਕਟਿਵਿਸਟ ਨੇ, ਉਹਨਾਂ ਦੱਸਿਆ ਵੀ ਛੱਤੀਸਗੜ੍ਹ ਦੇ ਵਿੱਚ ਜਿਹੜੇ ਲੋਕ ਜਿਨ੍ਹਾਂ ਨੂੰ ਨਕਸਲਵਾਦੀ ਕਿਹਾ ਜਾਂਦਾ, ਨੈਕਸਲਾਈਟ ਕਿਹਾ ਜਾਂਦਾ, ਉਹ ਲੋਕ ਕੌਣ ਆ? ਉਹ ਲੋਕ ਉਹ ਲੋਕ ਨੇ ਜਿਹੜੇ ਸਰਕਾਰਾਂ ਤੋਂ ਸਤਾਏ ਹੋਏ ਨੇ, ਤੇ ਉਹਨਾਂ ਨੂੰ ਜਦੋਂ ਸਰਕਾਰਾਂ ਨੇ ਜ਼ੁਲਮ ਕੀਤਾ ਤੇ ਉਹਨਾਂ ਨੇ ਆਪਣੇ ਹਥਿਆਰ ਚੁੱਕ ਲਏ ਆਪਣੀਆਂ ਜ਼ਮੀਨਾਂ ਬਚਾਉਣ ਕਰਕੇ। ਅੱਜ ਸਰਕਾਰ ਜੇ ਉਹਨਾਂ ਨੂੰ ਮਾਰ ਤੇ ਨਾਲ ਬੇਦੋਸ਼ੇ ਹਜ਼ਾਰਾਂ ਲੋਕਾਂ ਨੂੰ ਜਿਹੜੇ ਉਨੀ ਤੁਸੀਂ ਛੱਤੀਸਗੜ੍ਹ ਦੇ ਵਿੱਚ ਦੱਸ ਰਹੇ ਸੀ ਵੀ ਛੱਤੀਸਗੜ੍ਹ ਦੇ ਵਿੱਚ ਇਹ ਲੱਗਦਾ ਜਿਵੇਂ ਚਾਈਨਾ ਦਾ ਪਾਕਿਸਤਾਨ ਦਾ ਬਾਰਡਰ ਹੋਵੇ, ਉੱਥੇ ਵੀ ਇੰਨੀ ਫੋਰਸ ਨਹੀਂ ਆ। ਸੀਆਰਪੀ, ਬੀਐਸਐਫ, ਪਤਾ ਨਹੀਂ ਅਰਧ ਸੈਨਿਕ ਬਲ ਕਿੰਨੇ ਕੁ ਲਾਏ ਹੋਏ ਆ ਉਹ ਲੋਕਾਂ ਕੋਲ ਜ਼ਮੀਨਾਂ ਖੋਹਣ ਵਾਸਤੇ। ਤੇ ਉਹਨਾਂ ਨੇ ਆਪਾਂ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ, ਜੇ ਅੱਜ ਹੈਦਰਾਬਾਦ ਦੇ ਵਿੱਚ ਚਾਰ ਸੌ ਏਕੜ ਦਾ ਜੰਗਲ ਉਜਾੜਿਆ ਜਾ ਰਿਹਾ, ਇੱਥੇ ਵੀ ਮੱਤੇਵਾੜੇ ਦਾ ਉਜਾੜਨ ਲੱਗੇ ਸੀਗੇ, ਪਰ ਲੋਕਾਂ ਨੇ ਜਿਹੜੇ ਵਾਤਾਵਰਨ ਪ੍ਰੇਮੀ ਉਹਨਾਂ ਬਚਾਇਆ, ਜਥੇਬੰਦੀਆਂ ਨੇ ਬਚਾਇਆ। ਜੀਰਾ ਫੈਕਟਰੀ ਗੰਦਾ ਪਾਣੀ ਕਰਦੀ, ਲੋਕਾਂ ਬੰਦ ਕਰਾਈ, ਉਹ ਵਾਤਾਵਰਨ ਨੂੰ ਖਰਾਬ ਕਰਦੀ ਸੀ। ਇੱਥੇ ਲੋਕ ਜੇ ਜਿਹੜੇ ਹਿਸਾਬ ਨਾਲ ਸੀਆਰਪੀ ਦੀ ਬੰਦੂਕ ਦੀ ਨੋਕ ਦੇ ਨਾਲ ਉੱਥੇ ਜੰਗਲ ਤੇ ਜਲ ਜ਼ਮੀਨ ਲੁੱਟੀ ਜਾ ਰਹੀ ਆ, ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਾਲਾਂ ਦੇ ਮਹੀਨਿਆਂ ਦੇ ਵਿੱਚ ਇਹ ਜਿਹੜੀ ਪੰਜਾਬ ਦੀਆਂ ਉਪਜਾਊ ਜ਼ਮੀਨਾਂ ਨੇ, ਇਹ ਵੀ ਬੰਦੂਕ ਦੇ ਨੋਕ ਦੇ ਨਾਲ ਲੁੱਟੀਆਂ ਜਾਣਗੀਆਂ, ਲੋਕਾਂ ਕੋਲ ਖੋਹੀਆਂ ਜਾਣਗੀਆਂ। ਪਿੰਡਾਂ ਦੇ ਵਿੱਚ ਸੀਆਰਪੀ ਆਣ ਕੇ ਬੈਠੂਗੀ। ਇਹ ਆਉਣ ਵਾਲੇ ਦਿਨਾਂ 'ਚ ਹੋਵੇਗਾ ਜੇ ਲੋਕ ਇਕੱਠੇ ਨਾ ਹੋਏ।
ਤੇ ਪ੍ਰਧਾਨ ਜੀ, ਗੱਲ ਕਰੀਏ ਜਿਸ ਤਰ੍ਹਾਂ ਝੋਨੇ ਦੀ ਗੱਲ ਕਰੀਏ, ਕਣਕਾਂ ਦੀ ਵਾਢੀ ਤੋਂ ਬਾਅਦ ਝੋਨੇ ਦਾ ਜਿਹੜਾ ਸੀਜ਼ਨ ਆਉਣਾ ਲਵਾਈ ਦਾ, ਉੱਥੇ ਸਰਕਾਰ ਤੈਅ ਕਰ ਰਹੀ ਹੈ ਕਿ ਇੰਨੀ ਤਰੀਕ ਨੂੰ ਜਿਹੜਾ ਝੋਨਾ ਲਾਇਆ ਜਾਏਗਾ, ਪਰ ਜਿਹੜੇ ਮਾਹਰ ਨੇ, ਖੇਤੀ ਮਾਹਰ ਨੇ, ਉਹਨਾਂ ਦਾ ਕਹਿਣਾ ਨਾ ਕਿ ਇਹ ਝੋਨਾ ਪਹਿਲਾਂ ਨਾ ਲਵਾਇਆ ਜਾਵੇ, ਪਾਣੀ ਹੇਠ ਬਹੁਤ ਚਲ ਗਿਆ, ਜ਼ਮੀਨਾਂ ਹੇਠ ਪਾਣੀ ਨਹੀਂ ਰਹਿ ਗਿਆ ਥੱਲੇ ਧਰਤੀ ਹੇਠ।
ਜਿਹੜੇ ਆਪਾਂ ਅੱਜ ਮੰਤਰੀ ਧਾਰੀਵਾਲ ਦੀ ਕੋਠੀ ਦੇ ਅੱਗੇ ਧਰਨਾ ਦੇ ਰਹੇ, ਇਹ ਮੰਤਰੀ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਆਮ ਸਰਕਾਰ ਬਣੀ, ਇਹਨੂੰ ਖੇਤੀਬਾੜੀ ਮੰਤਰੀ ਬਣਾਇਆ ਗਿਆ ਤੇ ਇਹਨੇ ਸ਼ਹਿਰ ਦੇ ਵਿੱਚ ਇੰਨੇ ਇਸ਼ਤਿਹਾਰ ਲਵਾਏ ਵੀ ਨਵੀਂ ਖੇਤੀ ਨੀਤੀ ਲੈ ਕੇ ਪੰਜਾਬ ਸਰਕਾਰ ਆ ਰਹੀ ਆ। ਉਹ ਨਵੀਂ ਖੇਤੀ ਨੀਤੀ ਦੀ ਮੰਗ ਭਾਰਤੀ kisan ਏਕਤਾ ਉਗਰਾਹਾਂ ਤੇ ਹੋਰ ਭਰਾਤਰੀ ਜਥੇਬੰਦੀਆਂ ਨੇ ਕੀਤੀ ਸੀ, ਜਿਹਦੇ ਵਿੱਚ ਮੰਗ ਕੀਤੀ ਸੀ ਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਵਾ ਤੇ ਇੱਥੇ ਉਹ ਖੇਤੀ ਕੀਤੀ ਜਾਵੇ ਜਿਹੜੇ ਲੋਕ ਖਾਂਦੇ ਆ। ਅੱਜ ਪੰਜ ਸੌ ਟਰਾਲੀ ਅਸੀਂ ਪਿੰਡ 'ਚ ਬੀਜ ਰਹੇ ਆ, ਪਰ ਪੰਜ ਟਰਾਲੀਆਂ ਨਹੀਂ ਖਾ ਰਹੇ। ਅਸੀਂ ਕਣਕ ਬੀਜ ਰਹੇ ਆ, ਝੋਨਾ ਬੀਜ ਰਹੇ ਆ, ਪਰ ਝੋਨਾ ਸਾਡੀ ਫਸਲ ਨਹੀਂ ਆ। ਅਸੀਂ ਲਗਾਤਾਰ ਇਹ ਕਹਿ ਰਹੇ ਆ ਵੀ ਸਾਨੂੰ ਝੋਨੇ ਦੇ ਗੇੜ 'ਚੋਂ ਕੱਢਿਆ ਜਾਵੇ। ਪਿਛਲੇ ਸਮੇਂ ਮੂੰਗੀ ਦੇ ਐਮਐਸਪੀ ਦੇਣ ਦੀ ਗੱਲ ਕੀਤੀ ਸੀ, ਪਰ ਸਰਕਾਰ ਉਹ ਤੇ ਵੀ ਫੇਲ ਹੋਈ ਆ। ਅਸੀਂ ਲਗਾਤਾਰ ਬੁੱਧੀਜੀਵੀ ਹੋਰ ਜਿਹੜੇ ਜਿਹੜੀ ਨਾਸਾ ਵਰਗੇ ਵਿਗਿਆਨੀ ਜਾਂ ਹੋਰ ਕਈ ਲੋਕ ਆ, ਦੱਸ ਰਹੇ ਪੰਜਾਬ ਦਾ ਪਾਣੀ ਬੜੇ ਬਲਾਕਾਂ ਦਾ ਖਰਾਬ ਹੋ ਗਿਆ ਤੇ ਬਹੁਤ ਜ਼ਿਆਦਾ ਡੂੰਘਾ ਹੋ ਗਿਆ। ਇਹ ਸਰਕਾਰ ਇੱਕ ਸਤੰਬਰ ਤੋਂ ਲੈ ਕੇ ਛੇ ਸਤੰਬਰ ਤੱਕ ਅਸੀਂ ਚੰਡੀਗੜ੍ਹ ਦੇ ਵਿੱਚ ਧਰਨਾ ਵੀ ਲਾਇਆ, ਜਿਹਦੇ ਵਿੱਚ ਅਸੀਂ ਮੰਗ ਕੀਤੀ ਵੀ ਝੋਨੇ ਦੇ ਗੇੜ ਚੋਂ ਕੱਢਿਆ ਜਾਵੇ, ਪਰ ਸਰਕਾਰ ਕੋਲ ਕੋਈ ਨੀਤੀ ਪਾਲਿਸੀ ਨਹੀਂ ਆ, ਸਰਕਾਰ ਕੋਲ ਕੋਈ ਮੰਡੀਕਰਨ ਦਾ ਪ੍ਰਬੰਧ ਨਹੀਂ ਆ। ਸਰਕਾਰ ਸਿਰਫ ਤੇ ਸਿਰਫ ਗੱਲਾਂ ਨਾਲ ਚੱਲ ਰਹੀ ਆ। ਦਿੱਲੀ ਦੇ ਲੋਕ ਇੱਥੇ ਆਣ ਕੇ ਸਰਕਾਰ ਚਲਾ ਰਹੇ, ਜਿਨ੍ਹਾਂ ਨੂੰ ਪੰਜਾਬ ਦਾ ਕੋਈ ਭੇਦ ਨਹੀਂ ਆ। ਇਹ ਸਰਕਾਰ ਜਿਹੜੀ ਆ ਵਾਤਾਵਰਨ ਨੂੰ ਖੁਦ ਖਰਾਬ ਕਰ ਰਹੀ ਆ। ਤੁਸੀਂ ਦੇਖੋ, ਜਿੱਥੇ ਆਪਾਂ ਜੰਗਲ ਦੀ ਗੱਲ ਕੀਤੀ ਵੀ ਚਾਰ ਸੌ ਏਕੜ ਹੈਦਰਾਬਾਦ ਦੀ ਉੱਥੋਂ ਦੀ ਤੇਲੰਗਾਨਾ ਦੀ ਕਾਂਗਰਸ ਸਰਕਾਰ ਉਜਾੜ ਰਹੀ ਆ, ਤੇ ਦੂਸਰੇ ਪਾਸੇ ਪੰਜਾਬ ਦੀ ਸਰਕਾਰ ਨੇ ਕੀ ਕੀਤਾ? ਪੰਜਾਬ ਦੀ ਸਰਕਾਰ ਨੇ ਆ ਵਿਧਾਨ ਸਭਾ ਦੇ ਵਿੱਚ ਵਾਟਰ ਪ੍ਰੀਵੈਂਸ਼ਨ ਐਕਟ ਪਾਸ ਕੀਤਾ ਵਾ। ਉਹ ਐਕਟ ਕੀ ਆ? ਜਿਹੜੀ ਪਹਿਲਾਂ ਉੱਨੀ ਸੌ ਚੁਹੱਤਰ ਦੇ ਵਿੱਚ ਪੋਲਿਊਸ਼ਨ ਐਕਟ ਪਾਸ ਹੋਇਆ ਸੀ, ਉਹਦੇ ਵਿੱਚ ਜਿਹੜਾ ਕੋਈ ਕਾਰਪੋਰੇਟ ਇੰਡਸਟਰੀਲਿਸਟ ਜਾਂ ਕਾਰਖਾਨੇਦਾਰ ਆ, ਜਿਹੜਾ ਕੋਈ ਪਾਣੀ ਗੰਦਾ ਕਰਦਾ ਵਾ, ਜਿਹੜਾ ਕੋਈ ਪਾਣੀ ਗੰਦਾ ਕਰਦਾ, ਉਸ ਨੂੰ ਇੱਕ ਤੋਂ ਲੈ ਕੇ ਛੇ ਸਾਲ ਦੀ ਕੈਦ ਸੀਗੀ ਤੇ ਨਾਲ ਜੁਰਮਾਨਾ ਸੀ। ਪਰ ਆਹ ਜਿਹੜੀ ਝਾੜੂ ਦੀ ਸਰਕਾਰ, ਜਿਹੜੀ ਕਹਿੰਦੀ ਲੋਕਾਂ ਦੀ ਸਰਕਾਰ, ਧਰਨਿਆਂ ਚੋਂ ਨਿਕਲੀ ਸਰਕਾਰ ਆ, ਇਹਨੇ ਕੀ ਕੀਤਾ? ਇਹਨੇ ਉਹ ਜਿਹੜਾ ਵਾ ਵਾਟਰ ਪ੍ਰੀਵੈਂਸ਼ਨ ਐਕਟ, ਉਹਦੇ ਵਿੱਚ ਸੋਧ ਕੀਤੀ ਆ। ਸੋਧ ਕਰਕੇ ਜਿਹੜੀ ਸਜ਼ਾ ਵਾ, ਜਿਹੜੀ ਸਜ਼ਾ ਦਾ ਪ੍ਰਾਵਧਾਨ ਸੀ, ਐਫ ਆਈ ਆਰ ਪਰਚਾ ਕਰਨ ਦਾ ਪ੍ਰਾਵਧਾਨ ਸੀ, ਉਹ ਖਤਮ ਕਰਤਾ। ਹੁਣ ਸਿਰਫ ਤੇ ਸਿਰਫ ਜੁਰਮਾਨਾ ਹੋਊਗਾ ਕਿ ਇੰਡਸਟਰੀਜ਼ ਨੂੰ ਕੋਈ ਧਰਤੀ 'ਚ ਜਿੰਨਾ ਮਰਜ਼ੀ ਪਾਣੀ ਪਾਵੇ, ਕੋਈ ਜਿੰਨਾ ਮਰਜ਼ੀ ਉਹਦੇ ਵਿੱਚ ਬਿਆਸ ਦਰਿਆ, ਸਤਲੁਜ, ਬੁੱਢਾ ਨਾਲਾ, ਘੱਗਰ ਦਰਿਆ, ਜਿੰਨਾ ਮਰਜ਼ੀ ਗੰਦਾ ਪਾਣੀ ਕਰ ਲੇ, ਉਹਨੂੰ ਕੋਈ ਸਜ਼ਾ ਨਹੀਂ। ਸਰਕਾਰ ਨੇ ਕਾਨੂੰਨ ਪਾਸ ਕਰਤਾ, ਜੁਰਮਾਨਾ ਹੋਊਗਾ, ਕੋਈ ਐਫ ਆਈ ਆਰ ਨਹੀਂ ਹੋਊਗੀ। ਪਰ ਅਸੀਂ ਪਰਾਲੀ ਸਾੜਾਂਗੇ, ਸਾਡੇ ਤੇ ਪਰਚੇ ਵੀ ਹੋਣਗੇ, ਸਾਡੀਆਂ ਰੈੱਡ ਐਂਟਰੀਆਂ ਵੀ ਹੋਣਗੀਆਂ, ਸਾਡੀਆਂ ਗ੍ਰਿਫਤਾਰੀਆਂ ਵੀ ਹੋਣਗੀਆਂ।
ਉੱਥੇ ਡਾਕਟਰ ਸਾਹਿਬ ਗੱਲ ਕਰੀਏ, ਇੱਕ ਜਥੇਬੰਦੀ ਆ ਜਿਹੜੀ ਸੰਘਰਸ਼ ਤੋਂ ਬਾਹਰ ਨਿਕਲਦੀ ਆ, ਤਾਂ ਹੁਣ ਪੰਜਾਬ ਭਰ ਦੇ ਵਿੱਚ ਉਹਨਾਂ ਵੱਲੋਂ ਜਿਹੜੀਆਂ ਉਹ ਇੱਥੇ ਆ ਨਹੀਂ, ਇੱਥੇ ਆ ਦੁਬਾਰਾ, ਇੱਥੇ ਆ ਦੁਬਾਰਾ, ਮੈਂ ਕਰਦਾ, ਰੁਕ ਰੁਕ ਜਾ, ਰੁਕ ਜਾ, ਮੈਂ ਮੈਂ ਸਵਾਲ ਦੁਬਾਰਾ ਕਰਨ ਲੱਗਾ। ਡਾਕਟਰ ਸਾਹਿਬ, ਇੱਕ ਜਥੇਬੰਦੀ ਆ ਜਿਹੜੀ ਸੰਘਰਸ਼ ਜਿਹੜਾ ਖਨੌਰੀ ਤੇ ਚੁੱਕਣ ਤੋਂ ਬਾਅਦ ਹੁਣ ਉਹਦੇ ਵੱਲੋਂ ਪੰਜਾਬ ਭਰ ਦੇ ਵਿੱਚ ਮਹਾਂ ਪੰਚਾਇਤਾਂ ਕੀਤੀਆਂ ਜਾ ਰਹੀਆਂ, ਕਿਵੇਂ ਵੇਖਦੇ ਹੋ? ਸਾਰੇ ਸ਼ਹਿਰਾਂ ਦੇ ਵਿੱਚ ਰੱਖਿਆ ਹੋਇਆ, ਪਰ ਲੁਧਿਆਣੇ ਦੇ ਵਿੱਚ ਉਹਨਾਂ ਦੀ ਮਹਾਂ ਪੰਚਾਇਤ ਕਿਤੇ ਨਜ਼ਰ ਨਹੀਂ ਆ ਰਹੀ, ਖਾਸ ਕਰਕੇ ਜ਼ਿਮਨੀ ਚੋਣ ਵੀ ਚੱਲ ਰਹੀ ਲੁਧਿਆਣੇ ਦੇ ਵਿੱਚ ਜੀ।
ਵੇਖੋ, ਉਹ ਜਥੇਬੰਦੀ ਜੋ ਸਾਡੀ ਭਰਾਤਰੀ ਜਥੇਬੰਦੀਆਂ, ਉਹ ਆਪੋ ਆਪਣੇ ਤਰੀਕੇ ਨਾਲ ਹਰ ਕੋਈ ਸੰਘਰਸ਼ ਕਰ ਰਿਹਾ ਵਾ। ਸ਼ੰਭੂ ਖਨੌਰੀ ਦੇ ਵਿੱਚ ਜਿਹੜੇ ਹਿਸਾਬ ਨਾਲ ਸਰਕਾਰ ਨੇ ਖੇੜਿਆ, ਚਾਹੀਦਾ ਤੇ ਹੈਗਾ ਸੀ ਵੀ ਸਰਕਾਰ ਦੇ ਖਿਲਾਫ ਵੱਡੀ ਲਾਮਬੰਦੀ ਕਰਦੇ, ਪਿੰਡਾਂ 'ਚ ਘੇਰਦੇ। ਚਲੋ ਪਿੰਡਾਂ ਉਹ ਲੋਕਾਂ ਨੂੰ ਮਹਾਂ ਪੰਚਾਇਤਾਂ ਕਰਕੇ ਹਰ ਸ਼ਹਿਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਜਾਂ ਮਾਲਵੇ ਦੇ ਵਿੱਚ, ਦੁਆਬੇ ਦੇ ਵਿੱਚ ਕਰ ਰਹੇ ਆ। ਠੀਕ ਆ, ਲੁਧਿਆਣੇ ਦੇ ਵਿੱਚ ਜੇ ਨਹੀਂ ਆ, ਇਸ ਬਾਰੇ ਸਾਨੂੰ ਪਤਾ ਨਹੀਂ ਆ, ਪਰ ਜੇ ਲੁਧਿਆਣੇ ਦੇ ਵਿੱਚ ਅੱਜ ਜਿਮਨੀ ਚੋਣ ਹੋ ਰਹੀ ਆ, ਕਾਂਗਰਸ ਨੇ ਵੀ ਆਪਣਾ ਉਮੀਦਵਾਰ ਲਾਤਾ, ਮੁੱਖ ਆਪਣਾ ਮੁੱਖ ਮੰਤਰੀ ਜੋ ਦਿੱਲੀ ਤੋਂ ਹਾਰ ਕੇ ਆਇਆ ਕੇਜਰੀਵਾਲ, ਉਹਨੇ ਉੱਥੇ ਦੂਜੇ ਬੰਦੇ ਨੂੰ ਸੀਟ ਜਿਹੜਾ ਰਾਜ ਸਭਾ ਮੈਂਬਰ ਸੀ ਉਹਨੂੰ ਲੜਾ ਕੇ ਆਪ ਉਹਦੀ ਜਗ੍ਹਾ ਰਾਜ ਸਭਾ ਜਾਣ ਦੀ ਤਿਆਰੀ ਕਰ ਰਿਹਾ। ਠੀਕ ਹੈ, ਜੇ ਦੂਜੇ ਮਹਾਂ ਪੰਚਾਇਤਾਂ ਕਰ ਰਹੇ ਆ ਜੇ ਕੋਈ ਇਸ ਤਰੀਕੇ ਨਾਲ, ਤੇ ਉੱਥੇ ਵੀ ਕਰਨੀਆਂ ਚਾਹੀਦੀਆਂ। ਲੋਕਾਂ ਦੇ ਵਿੱਚ ਇਹ ਸਰਕਾਰ ਨੂੰ ਨੰਗਾ ਕਰਨਾ ਚਾਹੀਦਾ ਵਾ।
ਸੋ ਧੰਨਵਾਦ। ਇਸ ਕਿਸਾਨ ਆਗੂ ਡਾਕਟਰ ਪਰਮਿੰਦਰ ਸਿੰਘ ਵੜੈਚ, ਜਿਨ੍ਹਾਂ ਦੇ ਨਾਲ ਅਸੀਂ ਕਿਸਾਨੀ ਮੁੱਦਿਆਂ ਦੇ ਨਾਲ, ਪੰਜਾਬ ਦੇ ਮੁੱਦਿਆਂ ਨਾਲ, ਦੇਸ਼ ਦੇ ਮੁੱਦਿਆਂ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਕਿਸਾਨ ਜਥੇਬੰਦੀਆਂ ਹੁਣ ਇਕਜੁੱਟ ਹੋ ਚੁੱਕੀਆਂ ਨੇ, ਸਰਕਾਰਾਂ ਦੇ ਨਾਲ ਡਟ ਕੇ ਮੱਥਾ ਲਾਇਆ ਜਾਏਗਾ, ਆਪਣੀਆਂ ਕਿਸਾਨੀ ਮੰਗਾਂ ਲੈ ਕੇ ਲਗਾਤਾਰ ਸੰਘਰਸ਼ ਜਾਰੀ ਰਹੇਗਾ।